ਪਹਿਲਾਂ ਏਅਰਪੋਰਟ ਦੇ ਉੱਤੇ ਕੰਮ ਕਰਨ ਵਾਲਿਆਂ ਨੂੰ ਕਿਰਪਾਨ ਪਹਿਨਣ ਦੀ ਆਗਿਆ ਨਹੀਂ। ਉਹ ਵੱਡਾ ਸਵਾਲ ਉੱਠਿਆ ਕਿ ਸਿਧਾਂਤਾਂ ਦੇ ਮੁਤਾਬਕ ਕਕਾਰਾਂ ਦੇ ਉੱਤੇ ਪਾਬੰਦੀ ਲਾਉਣੀ ਹੈ ਇੱਕ ਤਰ੍ਹਾਂ ਦੀ। ਹੁਣ ਦਿੱਲੀ ਮੈਟਰੋ ਸਟੇਸ਼ਨ ਦੇ ਉੱਤੇ ਵੀ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਇਸ ਕਰਕੇ ਨਹੀਂ ਚੜ੍ਹਨ ਦਿੱਤਾ ਗਿਆ ਕਿ ਉਹਨੇ 6 ਇੰਚੀ ਕਿਰਪਾਨ ਪਾਈ ਸੀ। ਉਹ ਅਪੀਲਾਂ ਵੀ ਕਰਦਾ ਰਿਹਾ ਕਿ ਮੇਰਾ ਰੋਜ਼ ਦਾ ਕੰਮ ਹੈ, ਮੈਂ ਆਉਣਾ ਜਾਣਾ, ਪਰ ਅੱਜ ਮੈਨੂੰ ਕਿਵੇਂ ਮੁਲਾਜ਼ਮ ਰੋਕ ਸਕਦਾ। ਉਹ ਵੀਡੀਓ ਬੜੀ ਵਾਇਰਲ ਹੋਈ ਆ ਸੋਸ਼ਲ ਮੀਡੀਆ ਦੇ ਉੱਤੇ ਤੇ ਲੋਕਾਂ ਨੇ ਕਿਹਾ ਕਿ ਇਹ ਤੇ ਸਰਾਸਰ ਧੱਕਾ ਹੈ।
ਦੇਖੋ, ਦੇਸ਼ ਦੇ ਅੰਦਰ ਮਾਹੌਲ ਬਣ ਚੁੱਕਾ ਏ, ਦੇਸ਼ ਦੇ ਅੰਦਰ ਅਜਿਹੇ ਨਫ਼ਰਤ ਦੇ ਬੀਜ ਬੋਏ ਗਏ ਨੇ, ਉਹ ਫਸਲ ਬੜੀ ਔਖੀ ਕੱਟਣੀ ਪੈਣੀ ਹੈਗੀ ਆ, ਉਹਦੇ ਨਾਲ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਕਿਉਂਕਿ ਸਾਡੀਆਂ ਦੇਸ਼ ਦੀਆਂ ਅਦਾਲਤਾਂ ਦੇ ਮਾਹੌਲ ਹੀ ਨਫ਼ਰਤ ਦੇ ਬੀਜ ਹੀ ਚਿੰਨ੍ਹਾਂ ਨੂੰ ਲੈ ਕੇ, ਧਾਰਮਿਕ ਚਿੰਨ੍ਹਾਂ ਨੂੰ ਲੈ ਕੇ ਤੇ ਧਰਮ ਨੂੰ ਲੈ ਕੇ ਜਿਹੜੇ ਬੀਜ ਬੋ ਤੇ ਨਾ, ਉਹ ਬਹੁਤ ਹੀ ਨੁਕਸਾਨਦੇਹ ਨੇ। ਇੱਥੇ ਚੁੰਨੀਆਂ ਤੇ ਗੱਲਾਂ ਹੋ ਰਹੀਆਂ ਨੇ, ਪੱਗਾਂ ਤੇ ਗੱਲਾਂ ਹੋ ਰਹੀਆਂ ਨੇ, ਹਿਜਾਬ ਤੇ ਗੱਲਾਂ ਹੋ ਰਹੀਆਂ ਨੇ ਤੇ ਕਕਾਰਾਂ ਤੇ ਗੱਲਾਂ ਹੋ ਰਹੀਆਂ ਨੇ। ਜਦ ਧਾਰਮਿਕ ਚਿੰਨ੍ਹਾਂ ਤੇ ਆ ਗਏ ਹੋਣ ਤੇ ਉਹ ਦੇਸ਼ ਟੁੱਟਣ ਦੇ ਕੰਢੇ ਤੇ ਆ। ਇਹਦੇ ਪਿੱਛੇ ਤੇ ਭਾਰਤ ਸਰਕਾਰ ਨੂੰ ਸੋਚਣਾ ਚਾਹੀਦਾ, ਬੀਜੇਪੀ ਨੂੰ ਸੋਚਣਾ, ਕਿਉਂਕਿ ਤੁਹਾਡੀ ਸੈਂਟਰ ਦੇ ਵਿੱਚ ਸਰਕਾਰ ਆ। ਸਿੱਖ ਕੌਮ ਤੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੜ ਰਹੀ ਸੀ ਧਾਰਮਿਕ ਚਿੰਨ੍ਹਾਂ ਨੂੰ ਲੈ ਕੇ। ਅਮਰੀਕਾ ਦੇ ਵਿੱਚ ਲੜਾਈ ਜਿੱਤੀ, ਆਸਟਰੀਆ ਦੇ ਵਿੱਚ ਲੜਾਈ ਜਿੱਤੀ, ਯੂਕੇ ਦੇ ਵਿੱਚ ਲੜਾਈ ਜਿੱਤੀ, ਕੈਨੇਡਾ ਦੇ ਵਿੱਚ ਜਿੱਤੀ, ਅਮਰੀਕਾ ਦੇ ਵਿੱਚ ਜਿੱਤੀ, ਇਟਲੀ ਦੇ ਵਿੱਚ ਜਿੱਤੀ ਧਾਰਮਿਕ ਚਿੰਨ੍ਹਾਂ ਲੈ ਕੇ। ਤੇ ਜਿਸ ਦੇਸ਼ ਦੇ ਅਸੀਂ ਵਾਸੀ ਹਾਂ, ਜਿਸ ਦੇਸ਼ ਨੂੰ ਅਸੀਂ ਆਜ਼ਾਦ ਕਰਵਾਇਆ, ਜਿਸ ਦੇਸ਼ ਦੇ ਵਿੱਚ ਹੱਸ ਕੇ ਫਾਂਸੀ ਦੇ ਰੱਸਾ ਚੁੰਮਣ ਵਾਲੇ ਪੰਜਾਬੀ ਹੋਣ, ਸਿੱਖ ਹੋਣ, ਉਹਨਾਂ ਦੇ ਹੀ ਧਾਰਮਿਕ ਚਿੰਨ੍ਹਾਂ ਤੇ ਅੱਜ ਇੰਡੀਆ ਦੇ ਵਿੱਚ ਅਜਿਹੀਆਂ ਪਾਬੰਦੀਆਂ ਲੱਗ ਰਹੀਆਂ ਨੇ। ਇਹਦੇ ਪਿੱਛੇ ਕੌਣ ਦੋਸ਼ੀ ਨੇ? ਸਰਕਾਰ, ਸੈਂਟਰ ਸਰਕਾਰ। ਸਰਕਾਰ ਨੂੰ ਚਾਹੀਦਾ ਇਸ ਮਸਲੇ 'ਚ, ਮਿਨੋਰਟੀ ਕਮਿਸ਼ਨ ਨੂੰ ਚਾਹੀਦਾ ਕਿ ਜਿਹੜੇ 6 ਧਰਮਾਂ ਦੇ ਹਿੱਤਾਂ ਦੀ, ਹੱਕਾਂ ਦੀ, ਅਧਿਕਾਰਾਂ ਦੀ, ਹਕੂਕਾਂ ਦੀ ਗੱਲ ਕਰਨ ਦਾ ਉਹਨੂੰ ਚਾਹੀਦਾ। ਇਕਬਾਲ ਸਿੰਘ ਲਾਲਪੁਰਾ ਨੂੰ ਚਾਹੀਦਾ ਹੈਗਾ ਕਿ ਇਸ ਮਸਲੇ ਦੇ ਵਿੱਚ ਰੇਲਵੇ, ਜਿਹੜਾ ਮੈਟਰੋ ਰੇਲਵੇ ਪ੍ਰਬੰਧਨ ਆ ਜਾਂ ਜਿਹੜੀ ਉੱਥੋਂ ਦਿੱਲੀ ਪੁਲਿਸ ਤੈਨਾਤ ਆ, ਉਹਨਾਂ ਨੂੰ ਨੋਟਿਸ ਕੱਢਣਾ ਚਾਹੀਦਾ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕਿਉਂਕਿ ਪੰਜਾਬ ਦੀ ਕੋਈ ਪੋਲੀਟੀਕਲ ਪਾਰਟੀ ਨਹੀਂ ਬੋਲੂਗੀ। ਇਹਨਾਂ ਨੂੰ ਤੇ ਇਹ ਲੱਗਦਾ ਜੇ ਅਸੀਂ ਸਿੱਖਾਂ ਦੀ ਗੱਲ ਕਰਾਂਗੇ ਤੇ ਕਿਤੇ ਹਿੰਦੂ ਨਾ ਨਾਰਾਜ਼ ਹੋ ਜਾਣ, ਕਿਉਂਕਿ ਹਿੰਦੂ ਭਾਈਚਾਰਾ 80% ਆ। ਇਹਨਾਂ ਨੂੰ ਤਾਂ ਹਮੇਸ਼ਾ ਹਿੰਦੂ ਭਾਈਚਾਰੇ ਸਾਰੇ ਧਰਮਾਂ ਦੀ ਲੈ ਕੇ ਗੱਲ ਨਹੀਂ ਕਰਦੀ। ਅਕਾਲੀ ਦਲ ਜੇ ਗੱਲ ਕਰਦਾ ਤੇ ਉਹਨਾਂ ਦੀ ਹੁਣ ਕੋਈ ਸੁਣਵਾਈ ਨਹੀਂ ਹੈਗੀ, ਪਰ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਇੱਕ ਸਿੱਖਾਂ ਦੀ ਜਮਾਤ ਰਹਿ ਗਈ ਜਿੰਨੀ ਵੀ ਰਹਿ ਗਈ ਸ਼੍ਰੋਮਣੀ ਗੁਰਦੁਆਰਾ, ਉਹਨਾਂ ਨੂੰ ਚਾਹੀਦਾ ਲੜਾਈ ਲੜਨੀ ਚਾਹੀਦੀ ਹੈ।
ਜਿੰਨੇ ਵੀ ਮਸਲੇ ਹੁਣ ਤੱਕ ਹੋਏ ਆ ਪਿਛਲੇ 6 ਮਹੀਨਿਆਂ 'ਚ ਹੀ ਲਾ ਲਈਏ, SGPC ਵੱਲੋਂ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬਿਆਨ ਤੇ ਜ਼ਰੂਰ ਆਉਂਦਾ, ਪ੍ਰੈਸ ਨੋਟ ਜ਼ਰੂਰ ਆ ਜਾਂਦਾ, ਪਰ ਇਸ ਤੋਂ ਅੱਗੇ ਕੁਝ ਨਹੀਂ ਹੋਇਆ ਹੁਣ ਤੱਕ।
ਕਿਉਂਕਿ ਜਦੋਂ ਸਾਡੀ ਇਹਨਾਂ ਕੁਰਸੀਆਂ ਤੇ ਜਿਹੜੇ ਲੋਕ ਬੌਣੇ ਬੈਠਣੇ ਸ਼ੁਰੂ ਹੋ ਜਾਣ, ਉਦੋਂ ਸਮੱਸਿਆ ਆ ਜਾਂਦੀ ਹੈ। ਜਦੋਂ ਲੀਡਰ ਬੈਠਦੇ ਨੇ ਉਦੋਂ ਕੋਈ ਸਮੱਸਿਆ ਨਹੀਂ ਆਉਂਦੀ। ਕਿਤੇ ਜ਼ਮਾਨਾ ਸੀ ਮਾਸਟਰ ਤਾਰਾ ਸਿੰਘ, ਕਿਤੇ ਜ਼ਮਾਨਾ ਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ, ਹੁਣ ਜ਼ਮਾਨਾ ਅਵਤਾਰ ਸਿੰਘ ਧਾਮੀ ਸਾਹਿਬ ਦਾ,
ਹਰਜਿੰਦਰ ਸਿੰਘ ਧਾਮੀ।
ਹਾਂ, ਹਰਜਿੰਦਰ ਸਿੰਘ ਧਾਮੀ ਸਾਹਿਬ ਦਾ।
ਕਿਉਂਕਿ ਸਮੇਂ ਦੇ ਨਾਲ ਹਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਡਾਊਨਫਾਲ ਆਇਆ, ਗਿਰਾਵਟ ਆ ਗਈ। ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ, ਤੁਸੀਂ ਕਿਉਂ ਨਹੀਂ ਸਿੱਧਾ ਹਿੱਕ 'ਚ ਜਾ ਕੇ ਵੱਜਦੇ ਦੇਸ਼ ਦੇ ਗ੍ਰਹਿ ਮੰਤਰੀ ਕੋਲ? ਜਾ ਕੇ ਦਿੱਲੀ ਬੈਠ ਜਾਓ, ਦਫ਼ਤਰ ਅੱਗੇ ਜਾ ਕੇ ਬੈਠ ਜਾਓ, ਦੇਸ਼ ਦੇ ਗ੍ਰਹਿ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲੋ ਜਾ ਕੇ ਵੀ ਇਹ ਕੀ ਹੋ ਕੀ ਰਿਹਾ ਜੀ? ਕੀ ਸਿੱਖ ਭਾਰਤ ਦੇ ਵਾਸੀ ਹੈ ਕਿ ਨਹੀਂ ਹੈ? ਕੀ ਸਿੱਖ ਇੱਕ ਐਸਟੈਬਲਿਸ਼ ਰਿਲੀਜਨ ਹੈ ਕਿ ਨਹੀਂ ਹੈ? ਇੰਡੀਆ ਦਾ ਚੌਥਾ ਵੱਡਾ ਧਰਮ ਆ, ਤੇ ਫਿਰ ਉਹਦੇ ਇੱਥੇ ਜਿਹੜੇ ਧਾਰਮਿਕ ਚਿੰਨ੍ਹ ਨੇ ਉਹਨਾਂ ਤੇ ਕਿਉਂ ਕਿੰਤੂ ਪਰੰਤੂ ਹੋ ਰਿਹਾ? ਇੱਕ ਪ੍ਰਾਈਵੇਟ ਅਦਾਰੇ ਦੇ ਵਿੱਚ ਤੇ ਗੁਨਾਹ ਹੋ ਸਕਦਾ, ਗਲਤੀ ਕਰ ਲੈਣ, ਪਰ ਸਰਕਾਰੀ ਅਦਾਰਿਆਂ ਦੇ ਵਿੱਚ ਵੀ ਦਿੱਲੀ ਪੁਲਿਸ ਨੂੰ ਨਹੀਂ ਪਤਾ, ਜਾਂ ਦਿੱਲੀ ਪੁਲਿਸ ਦੇ ਵਿੱਚ ਜਿਹੜੇ ਵੀ ਮੈਟਰੋ ਜਾਂ ਪ੍ਰਾਈਵੇਟ ਸਰਕਾਰੀ ਹੈ, ਕਿਉਂਕਿ ਦਿੱਲੀ ਦਾ ਜਿੰਨਾ ਵੀ ਹੋਮ ਡਿਪਾਰਟਮੈਂਟ ਜ਼ਿੰਮੇਵਾਰ ਸੈਂਟਰ ਸਰਕਾਰ ਦੀ ਹੈ। ਇਹ ਮਸਲੇ ਉੱਠਣੇ ਚਾਹੀਦੇ ਹੈਗੇ ਨੇ ਔਰ ਇਹ ਮਿਨੋਰਟੀ ਕਮਿਸ਼ਨ ਨੂੰ ਵੀ ਚਾਹੀਦਾ ਹੈਗਾ ਕਿ ਵੀ ਇਹ ਮਸਲੇ ਉਠਾਉਣੇ ਚਾਹੀਦੇ ਹੈਗੇ ਇੰਡੀਆ ਦੇ ਵਿੱਚ ਰਹਿ ਕੇ। ਤੇ ਫਿਰ ਸਿੱਖ ਲੰਮੇ ਸਮੇਂ ਤੋਂ ਇੰਡੀਆ ਦੇ ਵਿੱਚ ਆਪਣੇ ਆਪ ਨੂੰ ਦੂਜੇ ਦਰਜੇ ਦਾ ਜਿਹੜਾ ਸ਼ਹਿਰੀ ਨਹੀਂ ਮੰਨਦਾ, ਪਰ ਇਹ ਅਹਿਸਾਸ ਕਰਵਾ ਰਹੇ ਨੇ ਕਿਉਂਕਿ ਸਿੱਖਾਂ ਦੇ ਹੱਕਾਂ ਤੇ ਹਿੱਤਾਂ ਦੇ ਅਧਿਕਾਰਾਂ ਤੇ ਡਾਕੇ ਵੱਜੇ ਹੈਗੇ ਨੇ। ਸਿੱਖ ਕੌਮ ਨੂੰ ਇਨਸਾਫ ਨਹੀਂ ਮਿਲਿਆ। 84 ਸਾਡੇ ਸਾਰਿਆਂ ਦੇ ਸਾਹਮਣੇ ਆ, ਦਰਬਾਰ ਸਾਹਿਬ ਤੇ ਹਮਲਾ ਸਾਰਿਆਂ ਦੇ ਸਾਹਮਣੇ ਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਸਾਰਿਆਂ ਦੇ ਸਾਹਮਣੇ ਹੈਗੇ ਨੇ। ਹੁਣ ਧਾਰਮਿਕ ਚਿੰਨ੍ਹ, ਪਹਿਲਾਂ ਧਾਰਮਿਕ ਸਾਡੇ ਗੁਰਧਾਮ ਢਾਏ ਗਏ, ਹੁਣ ਕਕਾਰਾਂ ਤੇ ਆ ਗਏ ਨੇ। ਅਜਿਹੀ ਸਥਿਤੀ 'ਚ ਕਿਉਂਕਿ ਜਦ ਸਟੇਟ ਦੇ ਵਿੱਚ ਲੀਡਰਸ਼ਿਪ ਕਮਜ਼ੋਰ ਹੋਵੇ ਜਾਂ ਉਹਨਾਂ ਦੀਆਂ ਸਿਆਸੀ ਮਜਬੂਰੀਆਂ ਹੋਣ ਜਾਂ ਕਮਜ਼ੋਰੀਆਂ ਹੋਣ, ਉਦੋਂ ਧਾਰਮਿਕ ਚਿੰਨ੍ਹਾਂ ਤੇ ਵੀ ਡਾਕੇ ਵੱਜਦੇ ਨੇ। ਇਹ ਇੰਡੀਆ ਦੇ ਵਿੱਚ ਵੱਜ ਰਹੇ ਨੇ। ਅਜਿਹੀ ਸਥਿਤੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਕਿ ਸਿੱਧਾ ਪ੍ਰਧਾਨ ਮੰਤਰੀ ਨਾਲ ਗੱਲ ਕਰਨ, ਸਿੱਧਾ ਦੇਸ਼ ਦੇ ਰਾਸ਼ਟਰਪਤੀ ਨਾਲ ਗੱਲ ਕਰਨ, ਸਿੱਧਾ ਦੇਸ਼ ਦੇ ਗ੍ਰਹਿ ਮੰਤਰੀ ਨਾਲ ਗੱਲ ਕਰਨ। ਔਰ ਕਿਉਂ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਸ਼ ਦੇ ਡਿਫੈਂਸ ਮਿਨਿਸਟਰ ਨਾਲ ਗੱਲ ਕਰਦੇ? ਜਿਹੜੇ ਵੀ ਸਾਡੀਆਂ ਤਿੰਨ ਨੇ ਸਾਡੀਆਂ ਟੌਪ ਦੀਆਂ ਜਿਹੜੀਆਂ ਸਾਡੀਆਂ ਫੋਰਸਸ ਨੇ, ਨੇਵੀ, ਇੰਡੀਅਨ ਆਰਮੀ, ਜਲ ਥਲ ਜਿਹਨੂੰ ਆਪਾਂ ਤੇ ਹਵਾਈ ਸੈਨਾ, ਉਹਨਾਂ ਦੇ ਮੁਖੀਆਂ ਦੇ ਨਾਲ ਕਿਉਂ ਨਹੀਂ ਗੱਲਬਾਤ ਹੁੰਦੀ ਜੀ? ਕਰਨੀ ਚਾਹੀਦੀ ਨਾ, ਜਾ ਕੇ ਦੱਸਣਾ ਚਾਹੀਦਾ ਹੈਗਾ। ਜਿੰਨੇ ਵੀ ਆ ਇਹ ਹੋ ਗਏ, ਫਿਰ ਜਿੰਨੇ ਵੀ ਸਾਡੀ ਫੋਰਸਸ ਨੇ ਆਪਣੇ CISF, BSF, ਜ਼ਿਆਦਾ ਉਹ ਏਅਰਪੋਰਟ ਤੇ ਨੇ, ਉਹਨਾਂ ਦੇ DGP ਨੂੰ ਚਿੱਠੀਆਂ ਕੱਢਣੀਆਂ ਚਾਹੀਦੀਆਂ। ਪਰ ਪਤਾ ਨਹੀਂ ਕਿਉਂ ਨਹੀਂ ਹੈ ਇਹ ਜੇ ਮਸਲੇ ਹੋ ਰਹੇ ਨੇ। ਇਹਨੂੰ ਸੀਰੀਅਸ ਤੌਰ ਤੇ ਲੈਣਾ ਚਾਹੀਦਾ ਹੈਗਾ ਕਿ ਸਿੱਖਾਂ ਦੇ ਨਾਲ ਦੇਸ਼ ਦੇ ਅੰਦਰ ਅਗਰ ਨਸਲਕੁਸ਼ੀ ਤੋਂ ਲੈ ਕੇ ਹੁਣ ਕਕਾਰਾਂ ਤੱਕ ਹਮਲੇ ਹੋ ਰਹੇ ਨੇ, ਇਹਦਾ ਇੰਡੀਆ ਦੇ ਵਿੱਚ ਸਰਕਾਰ ਨੂੰ ਇਹ ਸੋਚਣਾ ਚਾਹੀਦਾ। ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ, ਕਿਉਂਕਿ BJP ਵਾਲੇ ਪਤਾ ਨਹੀਂ ਝੂਠੇ ਸੁਨੇਹੇ ਲੈ ਕੇ ਆਉਂਦੇ ਜਾਂ ਸੱਚੇ ਸੁਨੇਹੇ ਲੈ ਕੇ ਆਉਂਦੇ ਨੇ ਕਿ ਪ੍ਰਧਾਨ ਮੰਤਰੀ ਪੰਜਾਬ ਪ੍ਰਤੀ ਜਾਂ ਸਿੱਖਾਂ ਪ੍ਰਤੀ ਬੜਾ ਸਤਿਕਾਰ ਰੱਖਦੇ ਨੇ, ਬੜਾ ਉਹਨਾਂ ਦਾ ਤਾਲੁਕ ਹੈਗਾ। ਪਰ ਜਦੋਂ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਦੇਸ਼ ਦੇ ਪ੍ਰਾਈਮ ਮਿਨਿਸਟਰ, ਦੇਸ਼ ਦੀ ਸਰਕਾਰ ਚੁੱਪ ਰਹਿੰਦੀ ਹੈਗੀ ਹੈ, ਫਿਰ ਜਿਹੜੇ ਸੁਨੇਹੇ ਲੈ ਕੇ ਆਉਂਦੇ ਪੰਜਾਬ 'ਚ, ਉਹ ਲੱਗਦਾ ਕਿ ਉਹ ਆਪਣੇ ਪੱਲਿਓਂ ਝੂਠ ਬੋਲੀ ਜਾ ਰਹੇ ਨੇ, ਪੱਲਿਓਂ ਜਿਹੜੇ ਝੂਠੇ ਧਰਵਾਸ ਦਿੰਦੇ ਹੈਗੇ ਨੇ। ਅਜਿਹੇ ਵਿੱਚ ਘੱਟੋ ਘੱਟ ਭਾਰਤ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜਿਹੜੇ ਸਾਡੇ ਕਕਾਰ ਔਰ 6 ਇੰਚ ਦੀ ਜਿਹੜੀ ਕਿਰਪਾਨ ਆ, ਉਹ ਤਾਂ ਅਲਾਊਡ ਆ, ਤੇ ਇਹ ਜਾਣਬੁੱਝ ਕੇ ਸ਼ਰਾਰਤਾਂ ਹੋ ਰਹੀਆਂ ਨੇ, ਉਹ ਬਹੁਤ ਹੀ ਮਾੜੀ ਗੱਲ ਆ, ਨਿੰਦਣਯੋਗ ਗੱਲ ਆ।